ਪਾਵਰ। ਇਹ ਜਿਹੜੀ ਅ, ਅਸੀਂ ਅਨਾਉਂਸਮੈਂਟ ਕਰਨ ਜਾ ਰਹੇ ਹਾਂ, ਇਹ ਪੂਰੀ ਜਨਤਾ ਦੇ ਹੱਕ ਵਿੱਚ ਅਸੀਂ ਅਨਾਉਂਸਮੈਂਟ ਕਰਨ ਜਾ ਰਹੇ ਹਾਂ। ਜਿਹੜੇ ਨਵਾਂ ਲੋਡ ਅਪਲਾਈ ਕਰਦੇ ਸੀਗੇ, ਉਹਨਾਂ ਨੂੰ ਬੜੀ ਪ੍ਰੋਬਲਮ ਆਉਂਦੀ। ਅਸੀਂ ਪੰਜਾਹ ਕਿਲੋਵਾਟ ਤੱਕ ਬਹੁਤ ਸਟੇਟ ਮੇਰੇ ਕੋਲ ਦੀ ਹੈ ਟੈਸਟ ਰਿਪੋਰਟ, ਤੁਹਾਨੂੰ ਪੰਜਾਹ ਕਿਲੋਵਾਟ ਦੇ ਤੱਕ ਟੈਸਟ ਰਿਪੋਰਟ, ਚਾਹੇ ਉਹ ਇੱਕ ਕਮਰਸ਼ੀਅਲ, ਚਾਹੇ ਰੈਜ਼ੀਡੈਂਸ਼ੀਅਲ ਵੀ ਕਨੈਕਟ, ਪੰਜਾਹ ਤੋਂ ਸੌ ਤੱਕ ਟੈਸਟ ਰਿਪੋਰਟ ਦੀ ਤੁਹਾਨੂੰ ਲੋੜ, ਉਹ ਪੀਐਸਪੀਸੀਐਲ ਵੈਰੀ। ਪਰ ਜਦੋਂ ਮੈਂ ਇਹ ਅਨਾਉਂਸਮੈਂਟ ਕਰਨ ਜਾ, ਨਾਲ ਮੇਰੀ ਗੁਜ਼ਾਰਿਸ਼ ਹੈ ਸਾਰੇ ਕੰਜ਼ਿਊਮਰਸ ਲਈ ਜਿਹੜੇ ਲੋਡ ਅਪਲਾਈ ਕਰਦੇ ਆ, ਬਈ ਚੰਗੇ ਕੰਟਰੈਕਟਰਾਂ ਤੋਂ ਕੰਮ ਕਰਾ ਲਓ। ਅਸੀਂ ਸਹੂਲਤ ਜ਼ਰੂਰ ਦੇ ਰਹੇ ਹਾਂ ਵੀ ਤੁਸੀਂ ਤੰਗ ਨਾ ਹੋ, ਪਰ ਕੰਟਰੈਕਟਰ ਚੰਗੇ ਤੋਂ ਕੰਮ ਕਰਾ ਲਓ, ਕਿਉਂਕਿ ਬਿਜਲੀ ਦਾ ਕੰਮ ਹੈ। ਔਰ ਇਹੀ ਮੇਰੀ ਸਾਰਿਆਂ ਨੂੰ ਗੁਜ਼ਾਰਿਸ਼ ਹੈ। ਇਹ ਬੜਾ ਅ, ਵੱਡਾ ਅਸੀਂ ਉਪਰਾਲਾ ਕੀਤਾ। ਇਹਦੇ ਨਾਲ ਕੋਈ ਸੱਤਰ ਪਝੱਤਰ ਪਰਸੈਂਟ ਜਿਹੜੇ ਲੋਕੀ ਅਪਲਾਈ ਕਰਦੇ ਆ, ਉਹ ਕਵਰ ਹੋ ਜਾਣਗੇ, ਜਿਨ੍ਹਾਂ ਨੂੰ ਟੈਸਟ ਰਿਪੋਰਟ ਦੀ ਲੋੜ ਨਹੀਂ ਪਏਗੀ। ਸੌ ਕਿਲੋਵਾਟ ਤੋਂ ਉੱਪਰ ਵੀ ਸਿਰਫ ਚੀਫ ਇਲੈਕਟ੍ਰੀਕਲ ਇੰਸਪੈਕਟਰ ਦੀ ਜਿਹੜੀ ਜ਼ਰੂਰੀ ਹੈ ਵੀ ਟਰਾਂਸਫਾਰਮਰ ਠੀਕ ਲੱਗਿਆ, ਇੰਸਪੈਕਸ਼ਨ ਉਹ ਹੋਏਗੀ। ਹੋਰ ਉੱਥੇ ਵੀ ਟੈਸਟ ਰਿਪੋਰਟ ਜੇ ਤੁਸੀਂ ਲਿੱਤੀ ਹੈ, ਤੁਸੀਂ ਆਪਣੇ ਕੋਲ ਰੱਖ ਲਓ। ਜੇ ਚੀਫ ਇਲੈਕਟ੍ਰੀਕਲ ਇੰਸਪੈਕਟਰ ਮੰਗ ਰਿਹਾ, ਦੇ ਦਿਓ, ਔਰ ਉਹਦੀ ਆਪਣੀ ਇੰਸਪੈਕਸ਼ਨ। ਇਹ ਪਹਿਲਾ ਸਟੈਪ ਹੈ ਜਿਹੜਾ ਕਿ ਅਸੀਂ ਲੈ ਰਹੇ ਹਾਂ ਤਾਂ ਕਿ ਲੋਕਾਂ ਨੂੰ ਕੋਈ ਪ੍ਰੋਬਲਮ ਨਾ ਹੋਵੇ, ਕਿਉਂਕਿ ਸਾਨੂੰ ਬਹੁਤ ਸ਼ਿਕਾਇਤਾਂ ਆ ਰਹੀਆਂ ਸੀ ਕਿ ਜੀ ਜਦੋਂ ਅਸੀਂ ਕਨੈਕਸ਼ਨ ਲੈਣ ਜਾਂਦੇ ਹਾਂ, ਸਾਨੂੰ ਬਹੁਤ ਤੰਗ ਹੋਣਾ ਪੈਂਦਾ ਹੈ। ਕਦੀ ਇਹ ਕਾਗਜ਼ ਮੰਗ ਲੈਂਦੇ, ਫਿਰ ਜਦੋਂ ਟੈਸਟ ਰਿਪੋਰਟ ਦਿੰਦੇ, ਫਿਰ ਉਹ ਚੈੱਕ ਕਰਨ ਲੱਗ ਪੈਂਦੇ, ਇੱਕ ਵੀ ਟਿਊਬ ਇੱਧਰ ਉੱਧਰ ਹੋ ਜਾਵੇ, ਫਿਰ ਉਹ ਕਹਿੰਦੇ ਨਹੀਂ ਜੀ, ਦੁਬਾਰਾ ਕਰੋ। ਸੋ ਇਹ ਬੜੀ ਸਹੂਲਤ ਹੋ ਜਾਏਗੀ ਸਾਰੇ ਲੋਕਾਂ ਨੂੰ। ਅੱਗੇ ਵੀ ਅਸੀਂ ਬੜੇ ਉਪਰਾਲੇ ਕਰਾਂਗੇ ਤਾਂ ਕਿ ਜਲਦੀ ਤੋਂ ਜਲਦੀ ਕਨੈਕਸ਼ਨ ਰਿਲੀਜ਼ ਲੋਕਾਂ ਦੇ ਹੋ ਜਾਇਆ ਕਰਨ। ਉਹ ਇੱਕ ਇੱਕ ਕਰਕੇ ਗਰਗ ਸਾਹਿਬ ਨੇ ਹੁਣੇ ਜੁਆਇਨ ਕੀਤਾ ਤੇ ਇਹ ਬੜੇ ਐਕਟਿਵਲੀ ਇਹਨਾਂ ਨੇ ਤਿੰਨ ਚਾਰ ਦਿਨਾਂ 'ਚ ਹੀ ਆ ਜਿਹੜਾ ਫੈਸਲਾ ਹੈਗਾ ਲੈ ਲਿਆ, ਤੇ ਮਤਲਬ ਕਿ ਜੋ ਵੀ ਇਹਨਾਂ ਨੇ ਅ, ਕਰਨਾ ਸੀ, ਫਾਰਮੈਲਿਟੀਆਂ ਪੂਰੀਆਂ ਹੋ ਕੇ ਫੈਸਲਾ ਹੋ ਗਿਆ। ਅੱਗੇ ਵੀ ਅਸੀਂ ਦੋ ਚਾਰ ਚੀਜ਼ਾਂ ਹੋਰ ਲਿਆ ਰਹੇ ਹਾਂ ਵੀ ਘੱਟੋ ਘੱਟ ਕਾਗਜ਼ ਪੱਤਰ ਲੋਕਾਂ ਨੂੰ ਦੇਣੇ ਪੈਣ। ਆਉਣ ਵਾਲੇ ਟਾਈਮ 'ਚ ਤੁਹਾਨੂੰ ਦੱਸ ਦਾਂਗੇ ਔਰ ਕਨੈਕਸ਼ਨ ਲੈਣਾ ਇੰਨਾ ਸੌਖਾ ਹੋ ਜਾਏਗਾ, ਅਸੀਂ ਇਹਨੂੰ ਟਾਈਮ ਬਾਉਂਡ ਕਰ ਦਾਂਗੇ ਤਾਂ ਕਿ ਪੰਜ ਸੱਤ ਦਿਨਾਂ ਵਿੱਚ ਲੋਕਾਂ ਨੂੰ ਕਨੈਕਸ਼ਨ ਰਿਲੀਜ਼ ਹੋ ਜਾਇਆ ਕਰਨ। ਇੱਕ ਬਿਜਲੀ ਬੋਰਡ ਦਾ ਹੋਰ ਅਸੀਂ ਵੱਡਾ ਫੈਸਲਾ ਕਰਦੇ ਹਾਂ ਤੁਹਾਨੂੰ, ਜਿਹੜਾ ਕਿ ਅਸੀਂ ਸਾਡੇ ਮਾਨਯੋਗ ਨੈਸ਼ਨਲ ਕਨਵੀਨਰ ਅਰਵਿੰਦ ਕੇਜਰੀਵਾਲ ਜੀ, ਸਾਡੇ ਮਾਨਯੋਗ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ ਵਿੱਚ ਜਿਹੜਾ ਬਿਜਲੀ ਬੋਰਡ ਨੇ ਕਾਫੀ ਪਿੱਛੇ ਵੀ ਉਪਰਾਲੇ ਕੀਤੇ ਤਾਂ ਕਿ ਜਿਹੜੀ ਬਿਜਲੀ ਦੀ ਕੋਈ ਵੀ ਕਮੀ ਨਾ ਰਵੇ ਔਰ ਜਿਹੜੇ ਫਾਲਟ ਆ ਉਹ ਵੀ ਘੱਟ ਪੈਣ। ਪਿੱਛੇ ਤੁਹਾਨੂੰ ਪਤਾ ਹੀ ਹੈ, ਜਲੰਧਰ 'ਚ ਅਸੀਂ ਇਵੈਂਟ ਕੀਤਾ ਜਿਹਦੇ 'ਚ ਪੰਜ ਹਜ਼ਾਰ ਕਰੋੜ ਦੀ ਅਸੀਂ ਅਪਗ੍ਰੇਡੇਸ਼ਨ ਕਰ ਰਹੇ ਹਾਂ ਟਰਾਂਸਮਿਸ਼ਨ ਸਿਸਟਮ ਦੀ। ਔਰ ਇਹ ਦੋ ਚਾਰ ਦਿਨ ਪਹਿਲਾਂ ਅੰਮ੍ਰਿਤਸਰ ਇੱਕ ਇਵੈਂਟ ਹੋਇਆ ਜਿੱਥੇ ਬਾਈ ਸੌ ਨਿਯੁਕਤੀ ਪੱਤਰ ਵੰਡੇ ਗਏ, ਜਿਹਦੇ ਚ ਐਲਐਮਬੀ ਹੈ ਤੇ ਹੋਰ EMPLOYEES ਹੈਗੇ ਆ। ਹੁਣ ਉਸ ਤੋਂ ਇਲਾਵਾ ਅਸੀਂ ਤੇਈ ਸੌ, ਸੌਰੀ, ਛੱਬੀ ਸੌ ਹੈਗੇ, ਕਿਉਂਕਿ ਦੋ ਕੰਪਨੀਆਂ ਸਾਡੀਆਂ ਪੀਐਸਪੀਸੀਐਲ ਤੇ ਪੀਐਸਟੀਸੀਐਲ, ਛੱਬੀ ਸੌ ਬੱਚਾ ਅਸੀਂ ਐਜ਼ ਅਪ੍ਰੈਂਟਿਸਸ ਰੱਖ ਰਹੇ ਹਾਂ, ਇੰਟਰਨਸ ਰੱਖ ਰਹੇ ਹਾਂ, ਤਾਂ ਕਿ ਉਹਨਾਂ ਨੂੰ ਇੱਕ ਸਾਲ ਦੀ ਟ੍ਰੇਨਿੰਗ ਦਿੱਤੀ ਜਾਵੇ ਬਿਜਲੀ ਬੋਰਡ 'ਤੇ। ਉਹ ਟ੍ਰੇਨਿੰਗ ਦੇ ਦੌਰਾਨ ਵੀ ਅਸੀਂ ਉਹਨਾਂ ਨੂੰ ਪੈਸੇ ਦੇਵਾਂਗੇ, ਸਤੱਤਰ ਸੌ ਰੁਪਏ ਮਹੀਨੇ ਦੇ ਦੇਣ ਦੇਵਾਂਗੇ। ਔਰ ਜਦੋਂ ਉਹ ਟ੍ਰੇਨ ਹੋ ਜਾਣਗੇ, ਉਹ ਕਿਤੇ ਵੀ ਕੰਮ ਕਰਨ, ਚਾਹੇ ਪ੍ਰਾਈਵੇਟ ਅਦਾਰੇ 'ਚ ਕਰਨ, ਚਾਹੇ ਸਰਕਾਰੀ ਅਦਾਰੇ 'ਚ ਕਰਨ, ਪਰ ਉਹਨਾਂ ਦੀ ਇੰਨੀ ਟ੍ਰੇਨਿੰਗ ਵਧੀਆ ਹੋ ਜਾਏਗੀ, ਸਾਡਾ ਸਰਟੀਫਿਕੇਟ ਉਹਨਾਂ ਨੂੰ ਮਿਲੇਗਾ ਔਰ ਉਹ ਉਹ ਇੱਕ ਤਰ੍ਹਾਂ ਸਕਿੱਲ ਸਮਝ ਲਓ ਕਿ ਪੀਐਸਪੀਸੀਐਲ ਸਕਿੱਲ ਦਾ ਕੰਮ ਕਰ ਰਹੀ। ਜ਼ਿਆਦਾ ਇਹੀ ਹੈ ਜੀ, ਜ਼ਿਆਦਾ ਇਹੀ ਹੈ, ਐਲਐਮ ਹੋ ਗਏ, ਮਤਲਬ ਜਿਹੜੇ ਫਾਲਟ ਰਿਲੇਟਡ ਹੈ, ਮੀਟਰ ਲਗਾਣੇ, ਹੋਰ ਕਰਨੇ, ਇਹੀ ਹੈਗੇ ਜੀ, ਜ਼ਿਆਦਾ ਇਹੀ ਕੰਮ ਹੈ। ਬਟ ਕੰਮ ਸਾਰੇ ਸਿਖਾਵਾਂਗੇ ਇੱਕ ਸਾਲ ਵਿੱਚ, ਉਹ ਸਿੱਖ ਜਾਣਗੇ ਸਾਰਾ। ਇੱਕ ਇਹ ਅਸੀਂ ਕਰ ਰਹੇ ਹਾਂ ਤੇ ਇਹਦੇ ਬਾਰੇ ਹੀ ਇਹ ਪ੍ਰੈਸ ਕਾਨਫਰੰਸ ਸੀ। ਤੁਹਾਡੇ ਕਿਸੇ ਦੇ ਵੀ ਕੋਈ ਸਵਾਲ ਹੈ, ਮੈਨੂੰ ਦੱਸੋ, ਮੈਂ ਜਵਾਬ ਦਊਂਗਾ।
ਸਾਨੂੰ ਤਿੰਨ ਚਾਰ ਉਹਨਾਂ ਨੇ ਹਿੰਦੀ 'ਚ ਵੀ ਚਾਹੀਦਾ।